ਕੇ ਪ੍ਰਭ ਆਪ ਬੁਲਾਇਆ, ਏ ਜੀਉ ਵਿਡਾਣੀ ਚਾਕਰੀ ਲਾਇਆ। ਮਹਾ ਦੁਖ ਕਟੇ ਬਿਰਥਾ ਜਨਮ ਗਵਾਇਆ। ਕਿਰਪਾ ਕਰ ਗੁਰੂ ਮੈਂ ਲਾਏ, ਕੋ ਨਾਮ ਚਿਤ ਵਿੱਚੋਂ ਪਰਮ ਪਾਏ। ਨਾਨਕ ਨਾਮ ਜਪੇ ਨਾਉ ਨਉ ਨਿਧ ਪਾਏ। ਗਉੜੀ ਗੁਆਰੀ ਮਹਲਾ ਤੀਜਾ। ਜਿਨਾ ਗੁਰਮੁਖ ਧਿਆਇਆ ਤਿਨ ਪੁੱਛੋ ਜਾਏ, ਗੁਰ ਸੇਵਾ ਤੇ ਮਨ ਪਤੀਆਏ। ਸੇ ਧਨਵੰਤ ਨਾਮ ਕਮਾਏ, ਪੂਰੇ ਗੁਰ ਤੇ ਸੋਝੀ ਪਾਏ। ਹਰ ਹਰ ਨਾਮ ਜਪੋ ਮੇਰੇ ਭਾਈ, ਗੁਰਮੁਖ ਸੇਵਾ ਹਰ ਕਾਲ ਥਾਇ ਪਾਈ। ਰਹਾਉ। ਆਪ ਪਛਾਨੈ ਮਨ ਨਿਰਮਲ ਹੋਏ, ਜੀਵਨ ਮੁਕਤ ਹਰ ਪਾਵੈ ਸੋਏ। ਹਰਿ ਗੁਣ ਗਾਵੈ ਮਤ ਉਤਮ ਹੋਏ, ਸਹਿਜੇ ਸਹਿਜ ਸਮਾਵੈ ਸੋਏ। ਦੂਜੈ ਪਾਇ ਨ ਸੇਵਿਆ ਜਾਏ, ਹਉਮੈ ਮਾਇਆ ਮਹਾ ਬਿਖਾਏ। ਪੁੱਤ ਕੁਟੁੰਬ ਗ੍ਰਿਹ ਮੋਹਿ ਮਾਇਆ, ਮਨਮੁਖ ਅੰਧਾ ਆਵੈ ਜਾਏ। ਹਰ ਹਰ ਨਾਮ ਦੇਵੈ ਜਨ ਸੋਏ, ਨਾਨਕ ਤਿਨ ਭਗਤ ਕਰੈ ਗੁਰ ਸਬਦੀ ਸੋਏ। ਗੁਰਮਤਿ ਵਿਰਲਾ ਬੁਝੈ ਕੋਇ, ਨਾਨਕ ਨਾਮ ਸਮਾਵੈ ਸੋਏ। ਗਉੜੀ ਗੁਆਰੀ ਮਹਲਾ ਤੀਜਾ। ਗੁਰ ਸੇਵਾ ਉਚਾਰੇ ਹੋਈ, ਪੂਰਾ ਜਨ ਕਾਰ ਕਮਾਵੈ ਕੋਈ। ਅਖੁੱਟ ਨਾਮ ਤਨ ਹਰ ਤੋਟ ਨ ਹੋਈ, ਹਸੈ ਸਦਾ ਸੁਖ ਦਰ ਸੋਭਾ ਹੋਈ। ਏ ਮਨ ਮੇਰੇ ਭਰਮ ਨ ਕੀਜੈ, ਗੁਰਮੁਖ ਸੇਵਾ ਅੰਮ੍ਰਿਤ ਪੀਜੈ। ਰਹਾਉ। ਗੁਰ ਸੇਵੈ ਸੋਇ ਮਹਾਂਪੁਰਖ ਸੰਸਾਰੇ, ਆਪ ਉਧਰੇ ਕੁਲ ਸਗਲ ਨਿਸਤਾਰੇ। ਹਰਿ ਕਾ ਨਾਮ ਰਖੋ ਉਰ ਧਾਰੇ, ਨਾਮ ਤੇ ਭਵ ਉਤਰੈ ਪਾਰੇ। ਸਤਿਗੁਰ ਸੇਵੈ ਸਦਾ ਮਨ ਉਦਾਸਾ, ਹਉਮੈ ਮਾਰ ਕਮਲ ਪਰਗਾਸਾ, ਅਨਹਦ ਵਾਜੈ ਨਿਤ ਕਰ ਵਾਸਾ। ਨਾਮ ਤੇ ਕਰ ਮਨ ਉਦਾਸਾ। ਗੁਰ ਸੇਵੈ ਤਿਨ ਕੀ ਸੱਚੀ ਬਾਣੀ, ਜੁਗ ਜੁਗ ਭਗਤੀ ਆਖ ਵਖਾਣੀ। ਅਨਿ ਦਿਨ ਜਪੈ ਹਰਿ ਸਾਰੰਗ ਪਾਣੀ, ਨਾਨਕ ਨਾਮ ਤੇ ਨੀ ਕੇਵਲ ਨਿਰਬਾਣੀ। ਗਉੜੀ ਗੁਆਰੀ ਮਹਲਾ ਤੀਜਾ। ਸਤਿਗੁਰ ਮਿਲੈ ਵਡ ਭਾਗ ਸੰਜੋਗ, ਹਿਰਦੈ ਨਾਮ ਰਤ ਹਰ ਰਸ ਭੋਗ। ਗੁਰਮੁਖ ਪ੍ਰਾਣੀ ਨਾਮ ਹਰ ਧਿਆਏ, ਜਨਮ ਜੀਤਲਾ ਨਾ ਪਾਏ। ਰਹਾਉ। ਗਿਆਨ ਧਿਆਨ ਗੁਰ ਸ਼ਬਦ ਹੈ ਮੀਠਾ, ਗੁਰ ਕਿਰਪਾ ਤੇ ਕਿਨੈ ਵਿਰਲੇ ਡਿਠਾ।
ਮਾਈ ਘਣਾ ਬੈਠਾ ਮੇਰੇ ਕੁਰਸੀਆਂ ਪਿੱਛੋਂ।
ਕਰਮ ਕਾਂਡ ਕੋ ਕਰੈ ਵਿਚਾਰ, ਬਿਨ ਨਾਵੈ ਧ੍ਰਿਗ ਧ੍ਰਿਗ ਅਹੰਕਾਰ। ਬੰਧਨ ਬਾਧਿ ਮਾਇਆ ਫਾਸ, ਜਨ ਨਾਨਕ ਛੁਟੇ ਗੁਰ ਪ੍ਰਗਾਸ। ਗਉੜੀ ਮਹਲਾ ਤੀਜਾ। ਬੈਰਾਗਣ ਜੈਸੀ ਧਰਤੀ ਉਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮਧੇ ਪਾਣੀ ਨਾਹੀ। ਜੈਸੇ ਧਰਤੀ ਮਧੇ ਪਾਣੀ ਪਰਗਾਸਿਆ, ਬਿਨ ਪੱਗਾ ਵਸਤ ਫਿਰਾਹੀ। ਬਾਬਾ ਤੂੰ ਐਸੇ ਭਰਮ ਚੁਕਾਈ, ਜੋ ਕਿਛ ਕਰਤ ਸੋ ਹੈ ਸੋਈ ਕੋਈ। ਹੈ ਰੇ ਐਸੇ ਜਾਏ ਪਸਮਾਈ। ਰਹਾਉ। ਇਸਤਰੀ ਪੁਰਖ ਹੋਏ ਕੈ ਕਿਆ ਹੋਏ ਕਰਮ ਕਮਾਈ। ਨਾਨਾ ਰੂਪ ਸਦਾ ਹੈ ਤੇਰੇ, ਤੁਝੀ ਮਾਹਿ ਸਮਾਈ। ਇਤਨੇ ਜਨਮ ਫੂਲ ਪਰੇ ਸੇ, ਜਾਂ ਪਾਇਆ ਤਾਂ ਫੂਲੇ ਨਾਹੀ।
ਜਾ ਕਾ ਕਾਰਜ ਸੋਈ ਕਰ ਜਾਣੈ, ਜੇ ਗੁਰ ਕੇ ਸ਼ਬਦ ਸਮਾਈ। ਤੇਰਾ ਸੋ ਤੂੰ ਹੈ ਆਪੇ ਕਰਮ ਕਮਾਈ। ਨਾਨਕ ਤਤ ਤਤ ਸਿਉ ਮਿਲਿਆ, ਪੁਨਰ ਜਨਮ ਨ ਆਈ। ਗਉੜੀ ਬੈਰਾਗਣ ਮਹਲਾ ਤੀਜਾ। ਸਭ ਜਗ ਕਾਲੈ ਵਸੈ, ਬਾਧਾ ਦੂਜੈ ਪਾਏ। ਹਉਮੈ ਕਰਮ ਕਮਾਉਂਦੇ, ਮਨੁਖ ਮਿਲੈ ਸਜਾਏ। ਮੇਰੇ ਮਨ ਗੁਰ ਚਰਨ ਚਿਤ ਲਾਏ, ਗੁਰਮੁਖ ਨਾਮ ਨਿਧਾਨੈ, ਦਰਗਹਿ ਲਏ ਛੁਡਾਏ। ਰਹਾਉ। ਲਖ 84 ਭਰਮਦੇ, ਮਰਟ ਆਵੈ ਜਾਏ। ਗੁਰ ਕਾ ਸ਼ਬਦ ਮਨ ਨ ਕੀਨਿਓ, ਫਿਰ ਫਿਰ ਜੋਨੀ ਪਾਏ। ਗੁਰਮੁਖ ਆਪ ਜਾਣਿ, ਹਰਿ ਨਾਮ ਵਸਿਆ ਮਨ ਆਏ। ਅਨਦਿਨ ਭਗਤੀ ਰਤੇ, ਹਰਿ ਨਾਮੈ ਸੁਖ ਸਮਾਏ। ਮਨ ਸ਼ਬਦ ਮਰੈ ਪਤੀਤ ਹੋਏ, ਹਉਮੈ ਤਜੈ ਵਿਕਾਰ। ਜਨ ਨਾਨਕ ਕਰਮੀ ਪਾਈਅਨ, ਹਰਿ ਨਾਮਾ ਪੁਰ ਭੰਡਾਰ। ਗਉੜੀ ਬੈਰਾਗਣ ਮਹਲਾ ਤੀਜਾ। ਪੇੜੈ ਦਿਨ ਚਾਰ ਹੈ, ਹਰ ਹਰ ਲਿਖ ਪਾਇਆ। ਸੋ ਅੰਤੀ ਨਾਰ ਗੁਰਮੁਖ ਗੁਣ ਗਾਇਆ। ਪੇਖੜੈ ਗੁਣ ਸੰਭਲੈ, ਸੋਰੇ ਵਾਸ ਪਾਇਆ। ਗੁਰਮੁਖ ਸਹਿਜ ਸਮਾਣੀਆ, ਹਰ ਮਨ ਭਾਇਆ। ਪਸਰੈ ਪਈਐ ਪੀਰ ਵਸੈ, ਕੋ ਕਿਤ ਬਿਧ ਪਾਈਐ। ਆਪ ਨਿਰੰਜਨ ਲਖੈ ਆਪੇ ਮੇਲਾਈਐ। ਰਹਾਉ। ਆਪੇ ਪ੍ਰਭ ਦੇ ਮਤ, ਹਰਿ ਨਾਮ ਸੁਨ ਧਿਆਈਐ। ਵਡਭਾਗੀ ਸਤਿਗੁਰ ਮਿਲੈ, ਮੁਖ ਅੰਮ੍ਰਿਤ ਪਾਈਐ। ਹਉਮੈ ਦੁਬਿਧਾ ਬਿਨਿ ਜਾਏ, ਸਹਜੇ ਸੁਖ ਸਮਾਈਐ। ਸੋ ਆਪੇ ਆਪ ਵਰਤੈ, ਆਪੇ ਨਾਇ ਲਾਈਐ। ਮਨਮੁਖ ਗਰਭ ਨ ਪਾਇਓ ਗਿਆਨ ਇਆਣੇ। ਅਰ ਸਤਿਗੁਰ ਸੇਵਾ ਨਾ ਵਿਸਰੈ, ਫਿਰ ਫਿਰ ਪਛਤਾਣੇ। ਗਰਭ ਜੋਨੀ ਵਾਸ ਪਾਇੰਦੇ, ਗਰਭੇ ਗਲ ਜਾਣੇ। ਮੇਰੇ ਕਰਤੇ ਏਵੈ ਭਾਉਂਦਾ, ਮਨਮੁਖ ਪ੍ਰਵਾਣੇ। ਮੇਰੇ ਪ੍ਰਭ ਲੇਖ ਲਿਖਾਇਆ, ਧੁਰ ਮਸਤਕ ਪੂਰਾ, ਨਾਮ ਧਿਆਇਆ, ਭੇਟਿਆ ਗੁਰ ਸੂਰਾ। ਮੇਰਾ ਪਿਤਾ ਮਾਤਾ ਹਰਿ ਨਾਮੈ, ਹਰਿ ਬੰਧਪ ਵੀਰਾ। ਹਰਿ ਬਖਸ਼ ਮਿਲਾਏ ਪ੍ਰਭ, ਜਨ ਨਾਨਕ ਕੀਰਾ। ਗਉੜੀ ਬੈਰਾਗਣ ਮਹਲਾ ਤੀਜਾ। ਸਤਿਗੁਰ ਤੇ ਗਿਆਨ ਪਾਇਆ, ਹਰ ਰਤ ਵਿਚਾਰਾ। ਮਤ ਮਲੀਨ ਪ੍ਰਗਟ ਭਈ, ਜਪ ਨਾਮ ਮੁਰਾਰਾ। ਸੇ ਸਗਸ ਮਿਟਾਇਆ, ਚੁਕਾ ਅੰਧਿਆਰਾ। ਧੁਰ ਮਸਤਕ ਜਿਨ ਕੋ ਲਿਖਿਆ, ਤਿਨ ਹਰਿ ਨਾਮ ਪਿਆਰਾ। ਹਰਿ ਕਿਤ ਬਿਧ ਪਾਈਐ, ਸੰਤ ਜਨੋ ਜਿਸ ਦੇਖਉ ਜੀਵਾ। ਹਰਿ ਬਿਨਾ ਚਿਤਾ ਨ ਜੀਵਤੀ, ਗੁਰ ਮੇਲਿਓ ਹਰਿ ਸੁ ਪੀਵਾ। ਰਹਾਉ। ਹਉ ਹਰਿ ਗੁਣ ਗਾਵਾਂ ਨਿਤ ਹਰਿ ਸੁਣੀ, ਹਰ ਹਰ ਗਤ ਕੀਨੀ।